ਚਾਰੇ ਪਾਸੇ ਸੁੱਖ ਰਤੀਆ ਸੁੱਖ ਰਤੀਆ ਹੋਈ ਪਈ ਆ, ਕਿਉਂਕਿ ਪਤੰਦਰ ਨੇ ਕਾਂਡ ਬਾਹਲਾ ਵੱਡਾ ਕਰਤਾ। 5 ਲੱਖ ਰੁਪਏ ਪਿੱਛੇ ਇੱਕ ਔਰਤ ਦਾ ਕਤਲ ਕਰਤਾ। ਪਰ ਉਸ ਕਤਲ ਪਿੱਛੇ ਕਾਰਨ ਕੀ ਸੀਗਾ, ਤੁਸੀਂ ਇਹ ਵੀ ਸੁਣ ਕੇ ਹੈਰਾਨ ਹੋ ਜਾਓਗੇ। ਤੇ ਉਹ ਕਤਲ ਕੀਤਾ ਕਿਹਦੇ ਕਹਿਣ ਤੇ, ਤੁਸੀਂ ਇਹ ਵੀ ਸੁਣ ਕੇ ਹੈਰਾਨ ਹੋ ਜਾਓਗੇ। ਤੇ ਉਹ 5 ਲੱਖ ਰੁਪਈਆ ਦਿੱਤਾ ਕਿਹੜੇ ਬੰਦੇ ਨੇ, ਤੁਸੀਂ ਇਹ ਵੀ ਸੁਣ ਕੇ ਹੈਰਾਨ ਹੋ ਜਾਓਗੇ। ਤੇ ਉਸ ਕਤਲ ਵਿੱਚ ਕਿੰਨੇ ਬੰਦੇ ਤੇ ਕਿੰਨੀਆਂ ਕੁੜੀਆਂ ਸ਼ਾਮਲ ਨੇ, ਤੁਸੀਂ ਇਹ ਵੀ ਸੁਣ ਕੇ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ ਸੁੱਖ ਰਤੀਏ ਦੀ, ਕਿਉਂਕਿ ਸੁੱਖ ਰਤੀਆ ਕਾਫੀ ਲੰਮੇ ਸਮੇਂ ਤੋਂ ਇੰਸਟਾਗ੍ਰਾਮ ਦੇ ਉੱਪਰ ਰੀਲਾਂ ਰੂਲਾਂ ਪਾਉਂਦਾ ਰਹਿੰਦਾ। ਵੰਨ ਸਵੰਨੀਆਂ ਕੁੜੀਆਂ ਇਹਦੇ ਨਾਲ ਰੀਲਾਂ ਬਣਾਉਂਦੀਆਂ ਰਹਿੰਦੀਆਂ ਨੇ। ਕੁੜੀਆਂ ਚਿੜੀਆਂ ਦੇ ਬੰਦਾ ਸ਼ੁਰੂ ਤੋਂ ਹੀ ਸ਼ੌਕੀਨ ਆ। ਤੇ ਥੋੜਾ ਜਿਹਾ ਸਮਾਂ ਪਹਿਲਾਂ ਇਹਦਾ ਇੱਕ ਦੋ ਕੁੜੀਆਂ ਨਾਲ ਰੌਲਾ ਪੈ ਕੇ ਵੀ ਹਟਿਆ। ਉਹ ਕੁੜੀਆਂ ਨੇ ਇਹਦੇ ਤੇ ਇਲਜ਼ਾਮ ਵੀ ਲਾਏ ਸੀਗੇ ਕਿ ਇਹ ਸਾਡੇ ਤੋਂ ਪੈਸੇ ਖਾਂਦਾ ਰਿਹਾ, ਸਾਨੂੰ ਵਿਆਹ ਦੇ ਲਾਰੇ ਲਾਉਂਦਾ ਰਿਹਾ ਤੇ ਇਹ ਨਸ਼ਾ ਪੱਤਾ ਵੀ ਮੋਟਾ ਕਰਦਾ। ਚਲੋ ਜੀ, ਸੰਨ 2020 ਦੇ ਵਿੱਚ ਸੁੱਖ ਰਤੀਆ ਤੇ ਨਾਲ ਇਹਦੇ ਮਾਮੇ ਦਾ ਮੁੰਡਾ ਗੁਰਪ੍ਰੀਤ, ਇਹ ਦੋਨੇ ਜਣੇ ਮੁੰਬਈ ਚਲੇ ਜਾਂਦੇ ਆ। ਜਿਹੜਾ ਸੁੱਖ ਰਤੀਆ ਇਹ ਮੁੰਬਈ ਤਾਂ ਜਾਂਦਾ ਵੀ ਚੱਲ ਯਾਰ ਉੱਥੇ ਜਾ ਕੇ ਕਿਤੇ ਮੇਰਾ ਹੱਥ ਪੈ ਜਾਊਗਾ, ਮੇਰਾ ਮਾਡਲਿੰਗ ਦਾ ਸੁਪਨਾ ਪੂਰਾ ਹੋ ਜਾਊਗਾ, ਕਿਉਂਕਿ ਮੁੰਬਈ ਦੇ ਵਿੱਚ ਬਹੁਤ ਵੱਡੀ ਇੰਡਸਟਰੀ ਆ, ਵੀ ਚੱਲ ਜੇ ਬੰਦਾ ਉੱਥੇ ਰਹਿੰਦਾ, ਬੰਦੇ ਦੇ ਲਿੰਕ ਬਣਦੇ ਆ, ਚੱਲ ਹੌਲੀ ਹੌਲੀ ਮੈਨੂੰ ਕਿਸੇ ਫਿਲਮ 'ਚ ਕੰਮ ਮਿਲ ਜਾਊਗਾ ਜਾਂ ਕਿਸੇ ਗਾਣੇ 'ਚ ਕੰਮ ਮਿਲ ਜਾਊਗਾ। 100 ਉਹਦੇ ਸੁਪਨੇ ਸੀਗੇ ਜਿਹੜੇ ਕਿ ਉਹਨੇ ਪੂਰੇ ਕਰਨੇ ਸੀਗੇ। ਹੁਣ ਜਦੋਂ ਸੁੱਖ ਰਤੀਆ 2020 ਦੇ ਵਿੱਚ ਮੁੰਬਈ ਚਲਾ ਜਾਂਦਾ ਤੇ ਉੱਥੇ ਜਦੋਂ 6 ਮਹੀਨੇ ਰਹਿੰਦਾ, 6 ਮਹੀਨਿਆਂ ਬਾਅਦ ਇਹਦਾ ਸੰਪਰਕ ਹੁੰਦਾ ਇੱਕ ਕੁੜੀ ਨਾਲ ਜਿਹਦਾ ਨਾਮ ਸੀਗਾ ਡਿੰਪਲ। ਜਿਹੜੀ ਡਿੰਪਲ ਸੀਗੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਰਹਿਣ ਵਾਲੀ ਸੀ, ਪਰ ਰਹਿੰਦੀ ਉਹ ਵੀ ਮੁੰਬਈ ਸੀਗੀ। ਡਿੰਪਲ ਦੇ ਥਰੂ ਇਹ ਬੰਦਾ ਮੁੜ ਕੇ ਇੱਕ ਹੋਰ ਕੁੜੀ ਨੂੰ ਮਿਲਦਾ ਜਿਹਦਾ ਕਿ ਮੁੰਬਈ ਦੇ ਵਿੱਚ ਸਲੂਨ ਸੀਗਾ, ਪਰ ਹੈਗੀ ਉਹ ਗਾਜ਼ੀਆਬਾਦ ਦੀ ਸੀਗੀ। ਹੁਣ ਸੁੱਖ ਰਤੀਆ ਦੀ ਫਰੈਂਡ ਡਿੰਪਲ ਵੀ ਬਣ ਚੁੱਕੀ ਸੀ ਤੇ ਉਹ ਸੈਲੂਨ ਵਾਲੀ ਕੁੜੀ ਵੀ ਬਣ ਚੁੱਕੀ ਸੀਗੀ। ਅਕਸਰ ਹੀ ਇਹ ਸੰਡੇ ਵਾਲੇ ਦਿਨ ਇਕੱਠੇ ਫਨ ਸ਼ਨ ਵੀ ਕਰਦੇ ਸੀਗੇ, ਬੀਅਰਾਂ ਸ਼ੀਰਾਂ ਵੀ ਪੀਂਦੇ ਸੀਗੇ, ਘੁੰਮਣਾ ਫਿਰਨਾ ਵੀ ਇਹਨਾਂ ਦਾ ਇਕੱਠਿਆਂ ਦਾ ਸੀਗਾ। ਹੁਣ ਸੈਲੂਨ ਦੇ ਉੱਪਰ ਇੱਕ ਵਿਆਹੀ ਵਰੀ ਔਰਤ ਆਉਂਦੀ ਸੀ ਜਿਹਦਾ ਨਾਂ ਸੀਗਾ ਰਵੀਨਾ। ਹੁਣ ਰਵੀਨਾ ਵੀ ਉਸੇ ਹੀ ਸੈਲੂਨ ਦੇ ਉੱਪਰ ਗਾਜ਼ੀਆਬਾਦ ਵਾਲੀ ਕੁੜੀ ਕੋਲੇ ਆਉਂਦੀ ਹੁੰਦੀ ਸੀ ਤੇ ਉਹਦਾ ਘਰ ਵਾਲਾ ਸੀਗਾ ਕਿਸ਼ੋਰ ਸਿੰਘ, ਜਿਹੜਾ ਕਿ ਉਹ ਸੈਲੂਨ ਤੇ ਉਹਨੂੰ ਕਾਫੀ ਵਾਰੀ ਛੱਡਣ ਆਉਂਦਾ ਸੀ, ਕਾਫੀ ਵਾਰੀ ਲੈਣ ਵੀ ਆਉਂਦਾ ਸੀਗਾ। ਜਿਹੜਾ ਕਿਸ਼ੋਰ ਸਿੰਘ ਸੀਗਾ, ਉਹਦੀ ਜਾਣ ਪਛਾਣ ਮੁੜ ਕੇ ਉਹ ਗਾਜ਼ੀਆਬਾਦ ਵਾਲੀ ਸਲੂਨ ਵਾਲੀ ਕੁੜੀ ਨਾਲ ਹੋ ਜਾਂਦੀ ਆ, ਉਹਦਾ ਵਧੀਆ ਉਹਦੇ ਨਾਲ ਬੋਲ ਚੱਲਣ ਹੋ ਜਾਂਦਾ। ਜਿਹੜਾ ਕਿਸ਼ੋਰ ਸਿੰਘ ਸੀਗਾ, ਇਹ ਵਧੀਆ ਪੈਸੇ ਧੇਲੇ ਵਾਲਾ ਬੰਦਾ ਸੀਗਾ ਤੇ ਇਹਦਾ ਮੁੰਬਈ ਦੇ ਵਿੱਚ ਇੱਕ ਮੈਡੀਕਲ ਸਟੋਰ ਸੀਗਾ, ਕਾਫੀ ਵੱਡਾ ਮੈਡੀਕਲ ਸਟੋਰ ਸੀਗਾ। ਲਗਭਗ 11-12 ਸਾਲਾਂ ਤੋਂ ਇਹ ਮੈਡੀਕਲ ਦਾ ਕੰਮ ਕਰ ਰਿਹਾ ਸੀਗਾ। ਹੁਣ ਕਹਾਣੀ ਕਿੱਥੋਂ ਉਲਝਦੀ ਆ? ਜਿਹੜਾ ਕਿਸ਼ੋਰ ਸਿੰਘ ਸੀਗਾ, ਜਿਹੜੀ ਉਹਦੀ ਘਰ ਵਾਲੀ ਸੀ ਰਵੀਨਾ, ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਅਣਬਣ ਹੋਣ ਲੱਗ ਗਈ। ਜਿਹੜੀ ਰਵੀਨਾ ਸੀਗੀ, ਉਹਦਾ ਵੀ ਕਾਫੀ ਬੰਦਿਆਂ ਦੇ ਨਾਲ ਫਰੈਂਡ ਸਰਕਲ ਸੀਗਾ, ਉਹ ਵੀ ਬਾਹਰ ਅੰਦਰ ਜਾਣ ਦੀ ਬਾਹਲੀ ਸ਼ੌਕੀਨ ਸੀ। ਜਿਹੜਾ ਕਿਸ਼ੋਰ ਸਿੰਘ ਸੀਗਾ, ਇਹਨੂੰ ਵੀ ਬਾਹਰ ਅੰਦਰ ਮੂੰਹ ਮਾਰਨ ਦੀ ਬਾਹਲੀ ਆਦਤ ਸੀਗੀ। ਤੇ ਤੁਹਾਨੂੰ ਪਤਾ ਵੀ ਜਦੋਂ ਦੋਨੇ ਭਾਂਡੇ ਮਾੜੇ ਹੋਣ ਤੇ ਫਿਰ ਉਹ ਖੜਕਦੇ ਬਹੁਤ ਜ਼ੋਰ ਦੀ ਹੁੰਦੇ ਆ। ਹੁਣ ਰਵੀਨਾ ਵੀ ਬਾਹਰ ਅੰਦਰ ਮੂੰਹ ਮਾਰ ਲੈਂਦੀ ਸੀ ਤੇ ਕਿਸ਼ੋਰ ਸਿੰਘ ਵੀ ਮਾਰ ਲੈਂਦਾ ਸੀਗਾ, ਕਾਣੇ ਦੋਵੇਂ ਹੀ ਸੀਗੇ। ਤਾਂ ਕਿਸ਼ੋਰ ਸਿੰਘ ਨੇ ਇਹ ਫੈਸਲਾ ਕਰ ਲਿਆ ਵੀ ਮੈਂ ਆਪਦੀ ਘਰਵਾਲੀ ਨੂੰ ਮਰਵਾ ਦਿਆਂ, ਇਹਦਾ ਯੱਬ ਲਾਹ ਦਿਆਂ, ਇਹ ਰਾਹ ਦਾ ਰੋੜਾ ਚੱਕ ਕੇ ਪਾਸੇ ਕਰ ਦਿਆਂ, ਮੈਂ ਆਪਦੀ ਐਸ਼ ਪ੍ਰਸਤੀ ਕਰੂੰਗਾ, ਜਿਹਦੇ ਨਾਲ ਜੀ ਕਰੂ ਉਹਦੇ ਨਾਲ ਵਿਆਹ ਕਰਾ ਲੂੰਗਾ। ਚਲੋ ਜੀ, ਹੁਣ ਕਿਸ਼ੋਰ ਸਿੰਘ ਬੰਦਾ ਲੱਭਣ ਲੱਗ ਗਿਆ।
ਵੀ ਯਾਰ ਮੈਂ ਹੁਣ ਬੰਦਾ ਕਿਹੜਾ ਲੱਭਾਂ ਵੀ ਆ ਜਿਹੜਾ ਮੇਰੀ ਘਰਵਾਲੀ ਦਾ ਕਤਲ ਕਰ ਦੇ। ਤਾਂ ਕਿਸ਼ੋਰ ਸਿੰਘ ਇੱਕ ਦਿਨ ਉਹ ਸੈਲੂਨ ਤੇ ਗਾਜ਼ੀਆਬਾਦ ਵਾਲੀ ਕੁੜੀ ਕੋਲੇ ਜਾਂਦਾ ਤੇ ਸੈਲੂਨ ਤੇ ਜਾ ਕੇ ਉਹਦੇ ਨਾਲ ਇਹ ਗੱਲ ਸ਼ੇਅਰ ਕਰਦਾ, ਕਿਉਂਕਿ ਉਹ ਵੀ ਕਿਸ਼ੋਰ ਸਿੰਘ ਦੀ ਫਰੈਂਡ ਬਣ ਚੁੱਕੀ ਸੀ। ਜਾ ਕੇ ਕਿਸ਼ੋਰ ਸਿੰਘ ਉਸ ਸੈਲੂਨ ਵਾਲੀ ਕੁੜੀ ਨੂੰ ਕਹਿੰਦਾ ਕਿ ਤੇਰੇ ਕੋਲੇ ਕੋਈ ਬੰਦਾ ਹੋਵੇ ਤਾਂ ਮੈਨੂੰ ਦੱਸੀਂ, ਜਿਹੜਾ ਕਿ ਮੇਰੀ ਘਰਵਾਲੀ ਦਾ ਕਤਲ ਕਰ ਦੇ, ਤੇ ਮੈਂ ਮੂੰਹੋਂ ਮੰਗੀ ਉਸ ਬੰਦੇ ਨੂੰ ਕਤਲ ਦੀ ਕੀਮਤ ਦੇਣ ਨੂੰ ਤਿਆਰ ਆ। ਚਲੋ ਜੀ, ਉਹ ਇੰਨੀ ਗੱਲ ਕਹਿ ਕੇ ਕਿਸ਼ੋਰ ਸਿੰਘ ਸਲੂਨ ਤੋਂ ਉੱਠ ਕੇ ਚਲਾ ਜਾਂਦਾ। ਤੇ ਹੁਣ ਸਲੂਨ ਵਾਲੀ ਕੁੜੀ ਦੇ ਦਿਮਾਗ 'ਚ ਉਸ ਚੀਜ਼ ਦੇ ਘੋੜੇ ਭੱਜਣ ਲੱਗ ਜਾਂਦੇ ਆ ਵੀ ਮੈਂ ਕਿਹੜਾ ਬੰਦਾ ਹਾਇਰ ਕਰਕੇ ਦੇਵਾਂ। ਚਲੋ ਜੀ, ਓਨੇ ਟਾਈਮ ਨੂੰ ਥੱਕਿਆ ਟੁੱਟਿਆ ਜਿਹੜਾ ਸੁੱਖ ਰਤੀਆ ਹੁੰਦਾ, ਇਹ ਵੀ ਸੈਲੂਨ ਤੇ ਪਹੁੰਚ ਜਾਂਦਾ ਤੇ ਇਹ ਉੱਥੇ ਜਾ ਕੇ ਉਦਾਸ ਜਿਹਾ ਬੈਠਾ ਹੁੰਦਾ। ਤੇ ਜਦੋਂ ਸੈਲੂਨ ਵਾਲੀ ਕੁੜੀ ਪੁੱਛਦੀ ਹੈ ਵੀ ਤੈਨੂੰ ਕੀ ਚੱਕਰ ਆ, ਕੀ ਗੱਲਬਾਤ ਹੋ ਗਈ ਤੇਰੇ ਨਾਲ, ਤਾਂ ਇਹ ਕਹਿੰਦਾ ਵੀ ਮੇਰਾ ਹੱਥ ਬਹੁਤ ਤੰਗ ਆ, ਠੀਕ ਆ, ਮੁੰਬਈ ਬੜਾ ਮਹਿੰਗਾ ਸ਼ਹਿਰ ਆ ਤੇ ਮੇਰਾ ਹੱਥ ਬਹੁਤ ਤੰਗ ਆ, ਮੈਨੂੰ ਪੈਸਿਆਂ ਦੀ ਬਹੁਤ ਲੋੜ ਆ, ਮੇਰੇ ਤਾਂ ਹੱਥ ਖੜੇ ਹੋਏ ਪਏ ਆ। ਤਾਂ ਉਹ ਸੈਲੂਨ ਵਾਲੀ ਕੁੜੀ ਸੁੱਖ ਰਤੀਆ ਨੂੰ ਕਹਿੰਦੀ ਹੈ ਵੀ ਕੰਮ ਤਾਂ ਇੱਕ ਹੈਗਾ ਤੇ ਤੈਨੂੰ ਰੁਪਈਆ ਵੀ ਮੈਂ ਘੱਟੋ ਘੱਟ 5 ਲੱਖ ਦਵਾ ਦੂੰਗੀ, ਤੈਨੂੰ ਕਤਲ ਕਰਨਾ ਪਊਗਾ। ਚਲੋ ਜੀ, ਸੁੱਖ ਰਤੀਆ ਕੀ ਕਰਦਾ, ਆਪਦੇ ਮਾਮੇ ਦੇ ਮੁੰਡੇ ਗੁਰਪ੍ਰੀਤ ਨਾਲ ਸਲਾਹ ਕਰਦਾ, ਜਿਹੜੀ ਕਿ ਇਹਦੀ ਹੋਰ ਸੀ ਫਰੈਂਡ ਡਿੰਪਲ, ਉਹਦੇ ਨਾਲ ਸਲਾਹ ਕਰਦਾ ਤੇ ਇੱਕ ਸਲੂਨ ਵਾਲੀ ਕੁੜੀ ਚੌਥੀ, ਇਹ ਚਾਰੇ ਰਲ ਜਾਂਦੇ ਆ। ਇਹ ਚਾਰੇ ਕਹਿੰਦੇ ਵੀ ਚੱਲ ਆਪਾਂ ਨੂੰ 5 ਲੱਖ ਰੁਪਈਆ ਬਣ ਜਾਊਗਾ ਤੇ ਆਪਾਂ ਕਤਲ ਕਰ ਦਿੰਨੇ ਆ। ਤੇ ਕਤਲ ਕਰਾਉਣ ਵਾਲਾ ਕੌਣ ਆ? ਉਹਦਾ ਘਰ ਵਾਲਾ ਕਿਸ਼ੋਰ ਸਿੰਘ। ਤੇ ਕਿਸ਼ੋਰ ਸਿੰਘ ਕਹਿੰਦਾ ਵੀ ਤੁਸੀਂ ਕਤਲ ਕਰ ਦਿਓ ਤੇ ਮੈਂ ਪੁਲਿਸ ਨੂੰ ਆਪੇ ਨਿਬੜ ਲੂੰਗਾ ਤੇ ਤੁਹਾਡਾ ਕਿਸੇ ਗੱਲ ਦੇ ਵਿੱਚ ਕੋਈ ਨਾਂ ਨਹੀਂ ਆਉਂਦਾ। ਇਹ ਹੁਣ ਕਤਲ ਕਰਨ ਲਈ ਇਸ ਕਰਕੇ ਤਿਆਰ ਹੋ ਗਏ ਕਿਉਂਕਿ ਘਰ ਵਾਲਾ ਹੀ ਖੁਦ ਘਰ ਵਾਲੀ ਦਾ ਕਤਲ ਕਰਾ ਰਿਹਾ ਸੀਗਾ। ਕਿਸ਼ੋਰ ਸਿੰਘ ਹੀ ਆਪਦੀ ਘਰ ਵਾਲੀ ਰਵੀਨਾ ਦਾ ਕਤਲ ਕਰਵਾ ਰਿਹਾ ਸੀਗਾ ਇਹਨਾਂ ਦੇ ਹੱਥੋਂ। ਇਹ ਕਤਲ ਕਰਨ ਲਈ ਤਾਂ ਰਾਜੀ ਹੋ ਗਏ ਵੀ ਇੱਕ ਤਾਂ 5 ਲੱਖ ਰੁਪਈਆ ਹਾਜ਼ਮ ਹੋ ਜਾਊਗਾ ਤੇ ਦੂਜਾ ਇਹ ਕਤਲ ਵੀ ਸਾਹਮਣੇ ਨਹੀਂ ਆਉਣਾ, ਕਿਉਂਕਿ ਘਰ ਵਾਲਾ ਤਾਂ ਖੁਦ ਕਤਲ ਕਰਵਾ ਰਿਹਾ ਤੇ ਘਰ ਵਾਲਾ ਕਹਿੰਦਾ ਮੈਂ ਪੁਲਿਸ ਨਾਲ ਆਪੇ ਨਿਬੜ ਦੂੰਗਾ, ਘਰ ਵਾਲੇ ਕੋਲੇ ਚੱਲ 4 ਰੁਪਈਏ ਕਿਸ਼ੋਰ ਸਿੰਘ ਕੋਲੇ ਹੈਗੇ ਵੀ ਆ। ਚਲੋ ਜੀ, ਇਹ ਮੁੜ ਕੇ ਇਹ ਸਲਾਹ ਕਰਦੇ ਆ ਵੀ ਆਪਾਂ ਕਿਸ਼ੋਰ ਸਿੰਘ ਤੋਂ 5 ਲੱਖ ਰੁਪਈਆ ਐਡਵਾਂਸ ਲੈਣਾ। ਕਈ ਵਾਰੀ ਕਤਲ ਹੋਣ ਤੋਂ ਬਾਅਦ ਬੰਦਾ ਮੁੱਕਰ ਗਿਆ, ਆਪਾਂ ਕੀ ਕਰਾਂਗੇ? ਆਪਾਂ ਥਾਣੇ ਜਾਣ ਜੋਗੇ ਵੀ ਨਹੀਂ, ਆਪਾਂ ਨਾਲ ਲੜਨ ਜੋਗੇ ਵੀ ਨਹੀਂ, ਕੁਝ ਵੀ ਨਹੀਂ ਕਰਨ ਜੋਗੇ, ਵੀ ਆਪਾਂ ਪੈਸੇ ਐਡਵਾਂਸ ਲੈਣੇ ਆ। ਚਲੋ ਜੀ, ਕਿਸ਼ੋਰ ਸਿੰਘ ਨਾਲ ਉਹ ਸੈਲੂਨ ਵਾਲੀ ਕੁੜੀ ਗੱਲਬਾਤ ਕਰਦੀ ਆ ਵੀ ਪੈਸੇ ਮੁੰਡੇ ਐਡਵਾਂਸ 'ਚ ਮੰਗਦੇ ਆ। ਉਹ ਕਹਿੰਦਾ ਕੋਈ ਚੱਕਰ ਨਹੀਂ, ਮੈਂ 5 ਲੱਖ ਰੁਪਈਆ ਐਡਵਾਂਸ ਦੇ ਦਿੰਦਾ। ਚਲੋ ਜੀ, ਕਿਸ਼ੋਰ ਸਿੰਘ ਦੂਜੇ ਦਿਨ ਫਿਰ ਸੈਲੂਨ ਤੇ ਆਉਂਦਾ ਤਾਂ 5 ਲੱਖ ਰੁਪਈਆ ਕੈਸ਼ ਉਹ ਸੈਲੂਨ ਵਾਲੀ ਕੁੜੀ ਨੂੰ ਫੜਾ ਦਿੰਦਾ। ਉਹ 5 ਲੱਖ ਚੱਕ ਕੇ ਸੁੱਖ ਰਤੀਏ ਨੂੰ ਫੜਾ ਦਿੰਦੀ ਆ। ਤਾਂ ਸੁੱਖ ਰਤੀਆ ਤੇ ਉਹਦੇ ਮਾਮੇ ਦਾ ਮੁੰਡਾ, ਇਹ ਦੋਨੇ ਜਣੇ ਰੈਕੀ ਕਰਨੀ ਸ਼ੁਰੂ ਕਰ ਦਿੰਦੇ ਆ ਮੁੰਬਈ ਦੇ ਵਿੱਚ। ਇਹਨਾਂ ਨੇ ਘੱਟੋ ਘੱਟ 15-20 ਦਿਨ ਰੈਕੀ ਕੀਤੀ। ਫਿਰ ਉਹਨਾਂ ਨੇ ਆਨਲਾਈਨ ਮੂੰਹ ਤੇ ਪਾਉਣ ਵਾਲੇ ਮਾਸਕ ਖਰੀਦੇ। ਫਿਰ ਸੁੱਖ ਰਤੀਏ ਨੇ ਇੱਕ ਆਨਲਾਈਨ ਚਾਕੂ ਵੀ ਖਰੀਦਿਆ। 15-20 ਦਿਨ ਰੈਕੀ ਕਰਨ ਤੋਂ ਬਾਅਦ ਲਗਭਗ 19 ਮਈ ਨੂੰ 11-12 ਵਜੇ ਦੇ ਕਰੀਬ ਇਹਨਾਂ ਨੇ ਮੂੰਹ ਦੇ ਉੱਪਰ ਮਾਸਕ ਪਾਏ ਹੁੰਦੇ ਆ ਤੇ ਜਿਹੜੀ ਰਵੀਨਾ ਹੁੰਦੀ ਆ, ਉਹ ਆਪਦੇ ਘਰ ਵੱਲ ਜਾ ਰਹੀ ਹੁੰਦੀ ਆ ਤੇ ਇਹ ਪਿੱਛੋਂ ਜਾ ਕੇ ਉਹਦੇ ਗਲ ਨੂੰ ਜੱਫਾ ਪਾ ਲੈਂਦੇ ਆ ਤੇ ਉਹਦੇ ਗਲ ਦੇ ਉੱਪਰ ਇਹ ਕਾਚੂ ਫੇਰ ਦਿੰਦੇ ਆ, ਉਹਦਾ ਗਲ ਵੱਢਿਆ ਜਾਂਦਾ।
ਜਦੋਂ ਉਹਦਾ ਗਲ ਵੱਢਿਆ ਜਾਂਦਾ, ਉਹ ਥੱਲੇ ਡਿੱਗ ਪੈਂਦੀ ਆ, ਲਹੂ ਲੁਹਾਨ ਹੋ ਜਾਂਦੀ ਆ ਤੇ ਇਹ ਦੋਨੇ ਜਣੇ ਉੱਥੋਂ ਰਫੂ ਚੱਕਰ ਹੋ ਜਾਂਦੇ ਆ। ਉੱਥੋਂ ਦੇ ਲੋਕ ਚੱਕ ਚੁੱਕ ਕੇ ਰਵੀਨਾ ਨੂੰ ਹਸਪੀਟਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਰਸਤੇ ਵਿੱਚ ਉਹਦੀ ਮੌਤ ਹੋ ਜਾਂਦੀ ਆ। ਹੁਣ ਮੌਤ ਹੋਣ ਤੋਂ ਬਾਅਦ ਕਿਸ਼ੋਰ ਸਿੰਘ ਨੇ ਕੋਈ ਵੀ ਐਕਸ਼ਨ ਨਹੀਂ ਲਿਆ, ਪਰ ਉਹ ਗੱਲ ਹਸਪੀਟਲ ਦੇ ਥਰੂ ਪੁਲਿਸ ਕੋਲੇ ਪਹੁੰਚ ਗਈ। ਪੁਲਿਸ ਆਉਂਦੀ ਆ। ਜਦੋਂ ਪੁਲਿਸ ਆਉਂਦੀ ਆ, ਉੱਥੇ ਕਿਸ਼ੋਰ ਸਿੰਘ ਵੀ ਬੈਠਾ ਹੁੰਦਾ। ਕਿਸ਼ੋਰ ਸਿੰਘ ਨੂੰ ਪੁੱਛਿਆ ਜਾਂਦਾ ਤਾਂ ਕਿਸ਼ੋਰ ਸਿੰਘ ਦੇ ਬਿਆਨਾਂ ਤੋਂ ਹੀ ਪੁਲਿਸ ਨੂੰ ਸ਼ੱਕ ਹੋ ਜਾਂਦਾ ਵੀ ਦਾਲ 'ਚ ਕੁਝ ਕਾਲਾ ਹੈਗਾ। ਜਦੋਂ ਪੁਲਿਸ ਨੇ ਦੋ ਤਿੰਨ ਵਾਰੀ ਕਿਸ਼ੋਰ ਸਿੰਘ ਦੇ ਬਿਆਨ ਲੈਣੇ ਚਾਹੇ ਤਾਂ ਕਿਸ਼ੋਰ ਸਿੰਘ ਦੋ ਤਿੰਨ ਵਾਰੀ ਆਪਦੇ ਬਿਆਨ ਬਦਲ ਬਦਲ ਕੇ ਦੇਣ ਲੱਗ ਗਿਆ। ਪੁਲਿਸ ਨੂੰ ਸ਼ੱਕ ਹੋ ਗਿਆ। ਜਦੋਂ ਕਿਸ਼ੋਰ ਸਿੰਘ ਦੀ ਮਾੜੀ ਜਿਹੀ ਬਾਂਹ ਮਰੋੜੀ, ਕਿਸ਼ੋਰ ਸਿੰਘ ਮਿੰਟ 'ਚ ਹੀ ਮੰਨ ਗਿਆ ਵੀ ਹਾਂ, ਇਹ ਕਤਲ ਮੈਂ ਕਰਵਾ ਬੈਠਾ। ਚਲੋ ਜੀ, ਕਿਸ਼ੋਰ ਸਿੰਘ ਤੋਂ ਮੁੜ ਕੇ ਉਹ ਸੈਲੂਨ ਵਾਲੀ ਕੁੜੀ ਫੜੀ ਜਾਂਦੀ ਆ ਤੇ ਸਲੂਨ ਵਾਲੀ ਕੁੜੀ ਤੋਂ ਮੁੜ ਕੇ ਉਹ ਜਿਹੜੀ ਡਿੰਪਲ ਕੁੜੀ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਉਹ ਫੜੀ ਜਾਂਦੀ ਆ। ਇਹ ਤਿੰਨੇ ਜਣਿਆਂ ਨੂੰ ਪੁਲਿਸ ਅਰੈਸਟ ਕਰ ਲੈਂਦੀ ਆ। ਤਿੰਨਾਂ ਦੇ ਬਿਆਨ ਹੁੰਦੇ ਆ। ਇਹ ਤਿੰਨੇ ਹੀ ਪੁਲਿਸ ਕੋਲੇ ਮੰਨ ਜਾਂਦੇ ਆ ਵੀ ਹਾਂ, ਇਹ ਕਤਲ ਅਸੀਂ ਕਰਾਇਆ ਤੇ ਕਤਲ ਕਰਨ ਵਾਲੇ ਹੈਗੇ ਸੀ ਸੁੱਖ ਰਤੀਆ ਤੇ ਗੁਰਪ੍ਰੀਤ। ਚਲੋ ਜੀ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਅਸੀਂ ਕਤਲ ਕਰ ਲਿਆ, ਉਸ ਤੋਂ ਬਾਅਦ ਇਹ ਦੋਨੋਂ ਜਣੇ ਮੁੰਬਈ ਤੋਂ ਭੱਜ ਲੈਂਦੇ ਆ। ਇਹ ਨੋਇਡਾ ਪਹੁੰਚ ਜਾਂਦੇ ਆ ਤੇ ਨੋਇਡਾ ਦੀ ਪੁਲਿਸ ਇਹਨਾਂ ਦੋਨਾਂ ਨੂੰ ਕਾਬੂ ਕਰ ਲੈਂਦੀ ਆ ਤੇ ਮੁੰਬਈ ਦੀ ਪੁਲਿਸ ਨੂੰ ਸੌਂਪ ਦਿੱਤੇ ਜਾਂਦੇ ਆ। ਹੁਣ ਇਹ ਪੰਜੋ ਜਣੇ, ਸੁੱਖ ਰਤੀਆ, ਗੁਰਪ੍ਰੀਤ, ਡਿੰਪਲ ਕੁੜੀ, ਸਲੂਨ ਵਾਲੀ ਕੁੜੀ ਤੇ ਕਿਸ਼ੋਰ ਸਿੰਘ ਜਿਹਨੇ ਕਤਲ ਕਰਵਾਇਆ, ਇਹ ਪੰਜੋ ਜਣੇ ਹੁਣ ਜੇਲ੍ਹ ਦੇ ਵਿੱਚ ਆ। ਪਰ ਜਿਹੜਾ ਸੁੱਖ ਰਤੀਆ, ਇਹਦਾ ਬੈਕਗਰਾਉਂਡ ਕੋਈ ਇਹੋ ਜਿਹਾ ਨਹੀਂ ਹੈਗਾ। ਮਿਡਲ ਕਲਾਸ ਫੈਮਿਲੀ ਦਾ ਮੁੰਡਾ ਇਹ। ਬੈਕਗਰਾਉਂਡ ਦੇ ਵਿੱਚ ਇਹਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਪਰ ਅਸਲ ਦੇ ਵਿੱਚ ਕਹਾਣੀ ਉਲਝੀ ਕਿੱਥੋਂ? ਕਹਾਣੀ ਇੱਥੋਂ ਉਲਝ ਜਾਂਦੀ ਆ ਕਿ ਜਦੋਂ ਬੰਦਾ ਵੱਡੇ ਸ਼ਹਿਰ 'ਚ ਜਾ ਕੇ ਰਹਿਣ ਲੱਗ ਜਾਂਦਾ, ਉੱਥੇ ਬਹੁਤ ਜ਼ਿਆਦਾ ਖਰਚੇ ਹੁੰਦੇ ਆ, ਉਹ ਖਰਚੇ ਮੁੜ ਕੇ ਪੂਰੇ ਨਹੀਂ ਹੁੰਦੇ ਤੇ ਫਿਰ ਬੰਦਾ ਗਲਤ ਰਸਤਾ ਅਪਣਾਉਣ ਲਈ ਰਾਜੀ ਹੋ ਜਾਂਦਾ। ਵਿੱਚੋਂ ਵਿੱਚੋਂ ਇਹ ਵੀ ਰਿਪੋਰਟਾਂ ਆਈਆਂ ਕਿ ਸੁੱਖ ਰਤੀਆ ਨਸ਼ੇ ਦਾ ਵੀ ਆਦੀ ਆ। ਪਰ ਹੈਰਾਨੀ ਵਾਲੀ ਗੱਲ ਇਹ ਆ ਕਿ ਪੰਜਾਬ ਦੇ ਬਹੁਤ ਸਾਰੇ ਮੁੰਡੇ ਉਹਦੇ ਵੱਲ ਦੇਖ ਕੇ ਆਪਦੇ ਮੂੰਹ ਤੇ ਉਹਨਾਂ ਨੇ ਟੈਟੂ ਬਣਾਉਣੇ ਸ਼ੁਰੂ ਕਰ ਲਏ ਸੀਗੇ। ਪਤਾ ਨਹੀਂ ਸਾਡੇ ਪੰਜਾਬ ਦੇ ਲੋਕ ਕੀ ਸੋਚ ਕੇ ਕਿਸੇ ਨੂੰ ਫੋਲੋ ਕਰ ਲੈਂਦੇ ਆ, ਕੀ ਸੋਚ ਕੇ ਉਹਨੂੰ ਕਾਪੀ ਕਰਨ ਲੱਗ ਜਾਂਦੇ ਆ। ਮੈਂ ਇਹ ਗੱਲ ਸੋਚ ਕੇ ਬੜਾ ਹੈਰਾਨ ਆ। ਉਹਨੇ ਆਪਦੇ ਮੂੰਹ ਤੇ ਟੈਟੂ ਬਣਾਏ, ਆਪਦੀਆਂ ਬਾਹਾਂ ਤੇ ਟੈਟੂ ਬਣਾ ਲਏ, ਸਿਰਫ ਆਪਦੀ ਪਛਾਣ ਵੱਖਰੀ ਕਰਨ ਲਈ। ਤੇ ਉਹਦੇ ਵੱਲ ਦੇਖ ਦੇਖ ਕੇ ਪਤਾ ਨਹੀਂ ਛੋਟੀ ਛੋਟੀ ਉਮਰ ਦੇ ਕਿੰਨੇ ਕੁ ਮੁੰਡੇ ਹੋਰ ਮੈਂ ਦੇਖੇ ਆ ਜਿਨ੍ਹਾਂ ਨੇ ਆਪਦੇ ਮੂੰਹ ਤੇ ਟੈਟੂ ਬਣਾ ਲਏ, ਅੱਖਾਂ ਤੇ ਟੈਟੂ ਬਣਾ ਲਏ, ਬਾਹਾਂ ਤੇ ਟੈਟੂ ਬਣਾ ਲਏ, ਸੋਨੇ ਦੰਦ ਜੜਾ ਲਏ। ਸਾਡੇ ਲੋਕ ਫੋਲੋ ਵੀ ਉਹਨਾਂ ਨੂੰ ਕਰਦੇ ਆ ਜਿਹੜੇ ਕਿਸੇ ਕੰਮਕਾਰ ਦੇ ਨਹੀਂ ਹੁੰਦੇ। ਫਿਰ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਆ ਕਿ ਇਹੋ ਜਿਹੇ ਬੰਦਿਆਂ ਨੂੰ ਟੂਰਨਾਮੈਂਟ ਤੇ ਸੱਦ ਸੱਦ ਕੇ ਸਨਮਾਨਿਤ ਕੀਤਾ ਜਾਂਦਾ। ਜਿਹੜੇ ਲੋਕ ਇਹੋ ਜਿਹੇ ਬੰਦਿਆਂ ਨੂੰ ਟੂਰਨਾਮੈਂਟ ਤੇ ਸੱਦ ਸੱਦ ਕੇ ਸਨਮਾਨਿਤ ਕਰਦੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਦੇ ਪਾਲੀ ਦੇਤਵਾਲੀਆ ਸਾਹਿਬ ਨੂੰ ਸੱਦ ਕੇ ਸਨਮਾਨਿਤ ਕੀਤਾ, ਜਿਨ੍ਹਾਂ ਨੇ ਸਾਰੀ ਉਮਰ ਸੱਭਿਆਚਾਰਕ ਗਾਣੇ ਗਾਏ, ਬੜੇ ਅੱਛੇ ਅੱਛੇ ਗਾਣੇ ਉਹਨਾਂ ਨੇ ਲੋਕਾਂ ਦੀ ਝੋਲੀ 'ਚ ਪਾਏ? ਕਿੱਡਾ ਕੁ ਬੰਦਾ ਅਮੀਰ ਹੋ ਗਿਆ, ਕਿੱਡੀਆਂ ਕੁ ਬੰਦੇ ਨੇ ਫੋਰਚੂਨਰਾਂ ਲੈ ਲਈਆਂ, ਕਿੰਨੀ ਕੁ ਉਹਨੇ 100 ਕਿੱਲਾ ਜ਼ਮੀਨ ਬਣਾ ਲਈ।
ਕਦੇ ਪਾਲੀ ਦੇਤ ਵਾਲੀ ਸਾਹਿਬ ਨੂੰ ਜਾ ਕੇ ਪੁੱਛਿਆ ਤੁਸੀਂ? ਕਦੇ ਉਸ ਬੰਦੇ ਨੂੰ ਕਿਸੇ ਟੂਰਨਾਮੈਂਟ ਤੇ ਸੱਦ ਕੇ ਸਨਮਾਨਿਤ ਕੀਤਾ? ਤੇ ਸਾਡੇ ਲੋਕ ਰੌਲਾ ਪਾਉਣਗੇ ਸੱਭਿਆਚਾਰ ਦਾ, ਚੰਗੇ ਗਾਣੇ ਗਾਓ, ਚੰਗਾ ਸਮਾਜ ਨੂੰ ਦਿਓ। ਉਹ ਭਰਾਵੋ, ਇੱਥੇ ਕੋਈ ਚੰਗਾ ਸੁਣ ਕੇ ਹੀ ਰਾਜੀ ਨਹੀਂ, ਚੰਗਾ ਕੋਈ ਵੇਖ ਕੇ ਹੀ ਰਾਜੀ ਨਹੀਂ। ਇਹੋ ਜਿਹੇ ਲੁੱਚੇ ਲੰਡਿਆਂ ਨੂੰ ਸਿਰ ਤੇ ਬਿਠਾਇਆ ਜਾਂਦਾ, ਫਿਰ ਨਵੀਂ ਉਮਰ ਦੇ ਜਵਾਕ ਇਹਨਾਂ ਨੂੰ ਕਾਪੀ ਕਰਦੇ ਆ। ਤੇ ਆ ਨਤੀਜਾ ਵੇਖ ਲਓ, ਜਿਹਨੂੰ ਲੋਕ ਫੋਲੋ ਕਰੀ ਫਿਰਦੇ, 4-5 ਲੱਖ ਇਹਦਾ ਫਾਲੋਅਰ ਆ। ਆ ਨਤੀਜਾ ਦੇਖ ਲਓ ਕਿ 5 ਲੱਖ ਰੁਪਈਏ ਪਿੱਛੇ ਬੰਦੇ ਨੇ ਜਨਾਨੀ ਮਾਰਤੀ। ਇਸ ਤੋਂ ਵੱਧ ਕਿ ਸ਼ਰਮ ਵਾਲੀ ਗੱਲ ਕਿਹੜੀ ਹੋਊਗੀ, ਲਾਹਨਤ ਵਾਲੀ ਗੱਲ ਕਿਹੜੀ ਹੋਊਗੀ, ਕਲੰਕ ਵਾਲੀ ਗੱਲ ਕਿਹੜੀ ਹੋਊਗੀ? ਮੈਂ ਇਸ ਵੀਡੀਓ ਰਾਹੀਂ ਇੱਕ ਮਾਪਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਭਰਾਵੋ, ਐਵੇਂ ਆ ਸੋਸ਼ਲ ਮੀਡੀਆ ਦੇ ਚੱਕਰਾਂ 'ਚ ਆਪਦੇ ਜਵਾਕਾਂ ਦਾ ਫਿਊਚਰ ਨਾ ਖਰਾਬ ਕਰੋ। ਇੰਨਾ ਰੁਪਈਆ ਰੁਪਈਆ ਕੋਈ ਇੱਥੇ ਅੰਨਾ ਰੁਪਈਆ ਨਹੀਂ ਪਿਆ, ਕੋਈ ਐਡੇ ਰੁਪਈਏ ਨਹੀਂ ਬਣਦੇ। ਜਣਾ ਖਣੀ ਇਸ ਕੰਮ ਵੱਲ ਭੱਜਿਆ ਜਾਂਦਾ, ਅੱਧੇ ਕੁ ਲੋਕ ਆਪਦੀ ਜਨਾਨੀਆਂ ਵਿਖਾਉਣ ਤੇ ਹੋਏ ਪਏ ਆ। ਸਿਰਫ ਲੋਕਾਂ ਨੂੰ ਫੇਮ ਦੀ ਭੁੱਖ ਆ, ਬਾਕੀ ਪੈਸੇ ਧੇਲੇ ਲਈ ਕੋਈ ਏਡੀ ਵੱਡੀ ਗੱਲ ਹੈਗੀ ਨਹੀਂ। ਬਸ ਲੋਕੀ ਫੇਮ ਪਿੱਛੇ ਤੇ ਜਨਾਨੀਆਂ ਵਿਖਾਈ ਜਾਂਦੇ ਆ, ਕੋਈ ਮੂੰਹ ਤੇ ਟੈਟੂ ਬਣਵਾਈ ਜਾਂਦਾ, ਕੋਈ ਅੱਖਾਂ ਤੇ ਟੈਟੂ ਬਣਵਾਈ ਜਾਂਦਾ। ਕੁੱਲ ਮਿਲਾ ਕੇ ਬੇੜਾ ਗਰਕ ਹੋਇਆ ਪਿਆ। ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।